ਮਹਾਰਾਜ ਜੀ ਸਰੋਂ ਦਾ ਸਾਗ ਤੇ ਮੱਕੀ ਦਾ ਪ੍ਰਸ਼ਾਦਾ ਇਹ ਮਹਾਰਾਜ ਜੀ ਵੇਖੋ ਸਿਆਲ ਦੀ ਸੁਗਾਤ ਆਏ ਤੇ ਇਹ ਹਾਰੀ ਸਾਰੀ ਕੋਲੋਂ ਨਹੀਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਵੀ ਨਹੀਂ ਬੰਦਾ ਤੇ ਖਾਸ ਕਰਕੇ ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਨਹੀਂ ਬੰਦਾ ਸਾਗ ਵੀ ਇਹ ਕੋ ਨਹੀਂ ਬੰਦਾ ਕਿਉਂਕਿ ਸਾਗ ਜਿਹੜਾ ਪੰਜਾਬੀਆਂ ਦੀ ਇਹ ਸੁਗਾਤ ਆ ਜੀ ਜਿਹੜਾ ਸਰੋਂ ਦਾ ਸਾਗ ਆ ਤੇ ਮੱਕੀ ਦੀ ਰੋਟੀ ਆ ਇਹਦੇ ਵਿੱਚ ਚਾਰੀ ਮਿਰਚ ਪਾਈ ਦੀ ਆਪਣੀ ਬਣਾਈ ਹੋਈ ਤੇ ਵਿੱਚ ਇਹਦੇ ਮੱਖਣ ਦੇਸੀ ਕੋ ਪਾ ਕੇ ਨਾਲ ਮੂਲੀ ਦਾ ਸਲਾਦ ਤੇ ਉਹ ਦਹੀਂ ਦਾ ਇੱਥੇ ਖਾਸ ਗੱਲ ਇਹ ਕਿ ਪੈਕ ਕਰਕੇ ਵੀ ਦਿੱਤਾ ਜਾਂਦਾ ਜਿਹੜਾ ਕੋ ਨਹੀਂ ਆਇਆ ਜਾਂਦਾ ਜਾਂ ਜਿਹੜੇ ਡਿਊਟੀ ਤੇ ਜਾਂਦੇ ਆ ਜਿਹੜੀਆਂ ਬੀਬੀਆਂ ਕੋ ਨਹੀਂ ਪੰਦਾ ਉਹ ਇੱਥੋਂ ਪੈਕ ਕਰਾ ਕੇ ਲੈ ਕੇ ਵੀ ਜਾਂਦੇ ਆ ਬਾਹਰ ਜਾ ਕੇ ਤੇ ਬਾਹਰ ਚੋਂ ਜਾ ਕੇ ਰੋਂਦੇ ਆ ਜੀ ਸਾਨੂੰ ਕੰਮ ਨਹੀਂ ਮਿਲਦਾ ਐਂਦਾ ਹੁੰਦਾ ਆ ਕੰਮ ਕਰਨ ਵਾਲਾ ਕੋਈ ਵਿੰਦ ਕਰਨ ਵਾਲਾ ਉਹ ਜਿਹੜਾ ਵਾ ਇੱਥੇ ਬਹੁਤ ਵਧੀਆ ਕਰਦੇ ਜਿਹੜੇ ਕੋਈ ਵੀ ਕਰੇ ਤੇ ਚੱਲਦੀ ਆ ਇਬਾਰ ਜਾਇਆ ਕੋਥੇ ਲੋਕਾਂ ਦੀ ਗੁਲਾਮੀ ਕਰਦੇ ਸੀ ਆਪਣਾ ਪੰਜਾਬ ਛੱਡ ਛੱਡ ਜਾਈ ਜਾਂਦੇ ਆ ਇਹ ਸਾਡੇ ਜਿਹੜੇ ਸਰਦਾਰ ਆ ਇਹ ਮੂੰਹ ਚੋ ਕੇ ਬਾਹਰ ਤੋਂ ਆਂਦੇ ਆ ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸੰਭਲਣੇ ਚਾਹੀਦੇ ਆਪਣੇ ਪੈਰ ਤੇ ਇੱਥੇ ਵੀ ਆਪਣੀ ਕਿਰਤ ਸ਼ੁਰੂ ਕਰਨੀ ਚਾਹੀਦੀ ਅੱਗੇ ਕਹਿੰਦੇ ਸਾਰੇ ਬਾਹਰ ਹੀ ਜਾਂਦੇ ਸੀਗੇ ਅੱਗੇ ਵੀ ਸਾਰੇ ਇੱਥੇ ਪੈਲੀਆਂ ਗੁੰਦੇ ਸੀਗੇ ਸਾਰਾ ਜੋ ਜੋ ਵੀ ਜੋ ਵੀ ਕੋਈ ਕੰਮ ਕਰਦਾ ਇੱਥੇ ਕਰਦੇ ਸੀ ਤੇ ਵਧੀਆ ਗੁਜ਼ਾਰੇ ਚੱਲਦੇ ਹੋਂ ਲੋਕ ਆਪਣੀਆਂ ਲੋੜਾਂ ਵਧਾਣੀਆਂ ਲੋੜਾਂ ਦੇ ਮੁਤਾਬਕ ਹੀ ਇਹਨਾਂ ਨੇ ਫਿਰ ਜਿਹੜਾ ਆਪਣੇ ਗਾਲ ਜਾਪੇ ਫਾਂਸੀ ਦਾ ਫੰਡਾ ਪਾਉਂਦੇ ਆ ਮੰਦੀਰ ਸਿੰਘ ਜੀ ਅੱਪੇ ਕਾ ਦਾ ਸਟਾਲ ਲਗਾ ਰਹੇ ਹੋ ਇਹ ਮਹਾਰਾਜ ਜੀ ਸਰੋਂ ਦਾ ਸਾਗ ਤੇ ਮੱਕੀ ਦਾ ਪ੍ਰਸ਼ਾਦਾ ਇਹ ਹੀ ਕਿਉਂ ਵਾਜਾ ਰਹੇ ਤੁਸੀਂ ਇਹ ਮਹਾਰਾਜ ਜੀ ਵੇਖੋ ਸਿਆਲ ਦੀ ਸੁਗਾਤ ਆਏ ਤੇ ਇਹ ਹਾਰੀ ਸਾਰੀ ਕੋਲੋਂ ਨਹੀਂ ਜਿਹੜਾ ਬਾਕੀ ਦਾ ਪ੍ਰਸ਼ਾਦਾ ਵੀ ਨਹੀਂ ਬੰਦਾ ਤੇ ਖਾਸ ਕਰਕੇ ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਨਹੀਂ ਬੰਦਾ ਸਾਗ ਵੀ ਇਹ ਤੋਂ ਨਹੀਂ ਬੰਦਾ ਕਿਉਂਕਿ ਸਾਗ ਜਿਹੜਾ ਇਹ ਟਾਈਮ ਬਹੁਤ ਲੱਗਦਾ ਆ ਤੇ ਸਾਗ ਜਿਹੜਾ 7 ਘੰਟੇ ਲੱਗਦੇ ਮਹਾਰਾਜ ਜੀ ਨੂੰ ਤਿਆਰ ਹੁੰਦਿਆ ਇਸ ਕਰਕੇ ਹਾਰੀ ਸਾਰੀ ਕੇ ਦੇ ਕੋਲ ਨਹੀਂ ਬੰਦਾ ਹੈਗਾ ਤੇ ਆਪਾਂ ਇਹਨੂੰ ਤਿਆਰ ਕਰਕੇ ਤੇ ਇੱਥੇ ਲੈ ਕੇ ਆਉਨੇ ਆ ਮੇਰੀਂ ਕਾਲਜ ਦੇ ਲਾਗੇ ਸੁਭਾਸ਼ਪੁਰਗ ਦੇ ਬਿਲਕੁਲ ਨਾਲ ਇੱਥੇ ਪਹਿਲਾਂ ਆਪਾਂ ਸਰਦਾਈ ਦਾ ਮੋਰਚਾ ਲਾਇਆ ਸੀ ਤੇ ਹੁਣ ਆ ਸ਼ਹਿਰ ਦੇ ਵੀਰਾਂ ਨੇ ਕਹਿਣ ਕਰਕੇ ਵੀ ਬਾਬਾ ਜੀ ਸਾਨੂੰ ਸਿਆਲ ਦੇ ਵਿੱਚ ਕੋਈ ਵਧੀਆ ਪਦਾਰਥ ਕੋਈ ਵਧੀਆ ਚੀਜ਼ ਜਿਹੜੀ ਹੁਣ ਉਹ ਸਾਡੇ ਗਾੜੀ ਪੇਸ਼ ਕਰੋ ਕਹ ਲੋ ਤੇ ਆਪਾਂ ਕਹਿੰਦੇ ਵਧੀਆ ਬਾਬੇ ਹੁਣ ਸਾਨੂੰ ਏਦਾਂ ਕਰੋ ਵੀ ਸਾਗ ਹੀ ਫਿਰ ਜੇ ਨੇੜਾ ਦਾ ਬਣਾ ਕੇ ਦਿਓ ਤੇ ਆਪਾਂ ਸਾਗ ਤਿਆਰ ਕਰਕੇ ਤੇ ਮੱਕੀ ਦੇ ਪ੍ਰਸ਼ਾਦ ਇੱਥੇ ਲਾਈਦੇ ਆ ਸਾਗ ਜਿਹੜਾ ਆ ਅੰਮ੍ਰਿਤ ਵੇਲੇ ਉੱਠ ਕੇ ਤਿਆਰ ਕਰਕੇ ਇੱਥੇ ਲੈ ਆਈਦਾ ਆ ਜੋ ਫਿਰ ਬਣਾ ਕੇ ਦਈਦਾ ਹੈ ਇਸੇ ਇਹਦੇ ਵਿੱਚ 70 ਬੇਰੀ پلیਟ ਆ ਇਹਦੇ ਵਿੱਚ ਦੇਸੀ ਘਿਓ ਜਾਂ ਮੱਖਣ ਪਾ ਕੇ ਉਹ ਵੀ ਘਰ ਦਾ ਕੱਢਿਆ ਤੇ ਨਾਲ ਚਾਰੀ ਮਿਰਚ ਆਪ ਤਿਆਰ ਕਰੀਦੀ ਆ ਸੁਆਦ ਆ ਸਾਗ ਹਾਂਜੀ ਪੰਜਾਬੀਆਂ ਦੀ ਪੰਜਾਬੀਆਂ ਦੀ ਇਹ ਸੁਆਦ ਆ ਜੀ ਜਿਹੜਾ ਸਰੋਂ ਦਾ ਸਾਗ ਆ ਤੇ ਮੱਕੀ ਦੀ ਰੋਟੀ ਆ ਇਹਦੇ ਵਿੱਚ ਚਾਰੀ ਮਿਰਚ ਪਾਈ ਦੀ ਆਪਣੀ ਬਣਾਈ ਹੋਈ ਤੇ ਵਿੱਚ ਇਹਦੇ ਮੱਖਣ ਦੇਸੀ ਘਿਓ ਪਾ ਕੇ ਨਾਲ ਮੂਲੀ ਦਾ ਸਲਾਦ ਤੇ ਉਹ ਦਹੀਂ ਦਾ ਇਥੇ ਖਾਸ ਗੱਲ ਇਹ ਕਿ ਪੈਕ ਕਰਕੇ ਵੀ ਦਿੱਤਾ ਜਾਂਦਾ ਜਿਹੜਾ ਕੋ ਨਹੀਂ ਆਇਆ ਜਾਂਦਾ ਤੇ ਜਿਹੜੇ ਡਿਊਟੀ ਤੇ ਜਾਂਦੇ ਆ ਜਿਹੜੀਆਂ ਬੀਬੀਆਂ ਕੋ ਨਹੀਂ ਜਾਂਦਾ ਉਹ ਇਥੋਂ ਪੈਕ ਕਰਾ ਕੇ ਲੈ ਕੇ ਵੀ ਜਾਂਦੇ ਆ ਤੇ ਬਹੁਤ ਵਧੀਆ ਚੱਲਣ ਲਿਆ ਦੋ ਪ੍ਰਦੇਸ਼ਾਂ ਤੋਂ ਜਰੇ ਆ ਰਹੇ ਆ ਲੇਕਿਨ ਤੁਸੀਂ ਇੱਥੇ ਕੰਮ ਕਰ ਰਹੇ ਹੋ ਕਿਸ ਸੁਦੇਸ਼ ਸ਼ਹਿਰ ਦੇਣ ਜਾ ਕੇ ਹੋ ਦੇਖੋ ਜਿਹੜੇ ਬਾਹਰ ਜਾ ਕੇ ਤੇ ਬਾਅਦ ਵਿੱਚ ਉੱਥੇ ਜਾ ਕੇ ਰਹਿੰਦੇ ਆ ਜੀ ਸਾਨੂੰ ਕੰਮ ਨਹੀਂ ਮਿਲਦਾ ਅਜਿਹਾ ਹੁੰਦਾ ਹੈ ਕੰਮ ਕਰਨ ਵਾਲਾ ਕੋਈ ਮਿਹਨਤ ਕਰਨ ਵਾਲਾ ਜਿਹੜਾ ਵਾ ਇੱਥੇ ਬਹੁਤ ਵਧੀਆ ਕਿਰਦੇ ਜਿਹੜੇ ਕੋਈ ਵੀ ਕਰੇ ਤੇ ਚੱਲਦੀ ਆ ਇਹ ਬਾਹਰ ਜਾਇਆ ਕੋਥੇ ਲੋਕਾਂ ਦੀ ਗੁਲਾਮੀ ਕਰਦੇ ਸੀ ਆਪਣਾ ਪੰਜਾਬ ਛੱਡ ਛੱਡ ਜਾਈ ਜਾਂਦੇ ਆ ਇਹ ਸਾਡੇ ਜਿਹੜੇ ਸਰਦਾਰ ਆ ਇਹ ਮੂੰਹ ਚੋ ਕੇ ਬਾਹਰੋਂ ਜਰ ਆਂਦੇ ਆ ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸੰਭਲਨੇ ਚਾਹੀਦੇ ਆਪਣੇ ਪੈਰ ਦੇ ਇੱਥੇ ਵੀ ਆਪਣੀ ਕਿਰਤ ਸ਼ੁਰੂ ਕਰਨੀ ਚਾਹੀਦੀ ਅੱਗੇ ਕਿਹੜੇ ਸਾਰੇ ਬਾਹਰ ਹੀ ਜਾਂਦੇ ਸੀਗੇ ਅੱਗੇ ਵੀ ਸਾਰੇ ਇੱਥੇ ਪੈਲੀਆਂ ਗਾਉਂਦੇ ਸੀਗੇ ਸਾਰਾ ਜੋ ਜੋ ਵੀ ਜੋ ਵੀ ਕੋਈ ਕੰਮ ਕਰਦਾ ਇੱਥੇ ਕਰਦੇ ਸੀ ਤੇ ਵਧੀਆ ਗੁਜ਼ਾਰੇ ਚੱਲਦੇ ਹਣ ਲੋਕ ਆਪਣੀਆਂ ਲੋੜਾਂ ਵਧਾਣੀਆਂ ਲੋੜਾਂ ਦੇ ਮੁਤਾਬਕ ਇਹਨਾਂ ਨੇ ਫਿਰ ਜਿਹੜਾ ਆਪਣੇ ਗੱਲ ਜਾਪੇ ਫਾਂਸੀ ਦਾ ਫੰਦਾ ਪਾਉਂਦੇ ਆ ਤੇ ਕਲਸ ਆ ਗਿਆ ਹਾਂਜੀ ਪੁਰਾਣੇ ਬਜੂਰੀ ਕੀ ਬਹੁਤ ਵਧੀਆ ਬਣਉਂਦੇ ਤੇ ਤਾਂ ਕਿਉਂਕਿ ਪੁਰਾਣੇ ਜਿਹੜੇ ਪੂਰਾਣ ਵਾਲਾ ਹਾਂਜੀ ਮੇਰੇ ਮਾਤਾ ਜੀ ਤਿਆਰ ਕਰਦੇ ਆ ਇਹਨੂੰ ਤੇ ਜਿਹੜੇ ਅੱਜ ਕੱਲ ਦੇ ਕੁੜੀਆਂ ਆ ਕਹ ਲਓ ਹਨਾ ਤੇ ਬੀਬੀਆਂ ਕਰੋ ਉਹਦੀ ਗੱਲ ਨਹੀਂ ਬੰਦੀ ਕਿਉਂਕਿ ਇਹ ਸਾਗ ਦਾ ਟਾਈਮ ਬਹੁਤ ਮੰਗਦਾ ਨਾਲ 7-8 ਘੰਟੇ ਚਾਹੀਦੇ ਇਹਨੂੰ ਬਨਵਾਸੀ ਹਾਂਜੀ ਜਿਹੜੇ ਲੋਕ ਨਾ ਰਵਾਇਤੀ ਫੂਡ ਨੂੰ ਛੱਡ ਕੇ ਫਾਸਟ ਫੂਡ ਵਾਲਾ ਆਉਂਦੇ ਆ ਕੀ ਕਹਿਣਾ ਚਾਹੁੰਦੇ ਆ ਦੇਖੋ ਮਹਾਰਾਜੀ ਜਿਹੜੇ ਆ ਫਾਸਟ ਫੂਡ ਖਾਂਦੇ ਆ ਨਾ ਮੈਦਾ ਖਾਂਦੇ ਆ ਤੇ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਲਾਉਂਦੇ ਆ ਇਹ ਹੁਣ ਦੇਸੀ ਸਾਗ ਆ ਸਰੋਂ ਦਾ ਤੇ ਮੱਕੀ ਦੀ ਰੋਟੀ ਆ ਤੇ ਇਹ ਖਾ ਕੇ ਕੋਈ ਹੱਥ ਨੁਕਸਾਨ ਨਹੀਂ ਹੁੰਦਾ ਇਹਦੇ ਵਿੱਚ ਦੇਸੀ ਕੋ तकरीबन ਲੋਕ ਨਹੀਂ ਖਾਂਦੇ ਇਥੇ ਦੇਸੀ ਕੇ ਉਹਨਾਂ ਨੂੰ ਮਿਲਦਿਆ ਮੱਖਣ ਮਿਲਦਿਆ ਵਾ ਕਈਆਂ ਨਾਲ ਅੰਦਰ ਖੁਸ਼ਕੀ ਹੋਈ ਆ ਨਾ ਖੁਸ਼ਕੀ ਉੱਡੂਗੀ ਤੇ ਭਰਿਆ ਭਰਿਆ ਸਾਗ ਵਧੀਆ ਪੂਰਾ ਖਾ ਕੇ ਤੇਰਾ ਸਰੀਰ ਸਿਹਤਮੰਦ ਰਹਿਊਗੀ ਖਾਸ ਕਰਕੇ